ਆਉਂਦਿਆਂ ਹੀ ਰੋ ਪਈ ਫੇਰ। ਆ ਇਹਦਾ ਹੱਬੀ, ਹੱਬੀ ਗੁਰਪਾਲੂ ਉੱਥੇ ਛੱਡ ਆਏ ਨਾ। ਗੁਰਪਾਲਾ ਕਹਿੰਦੇ ਗੁਰਪਾਲਾ ਉਹਨੂੰ।
ਮੇਰਾ ਪੁੱਤ, ਰੋਣਾ ਨਹੀਂ।
ਪਾਲੇ ਪਾਲੇ ਹੀ ਜੁੜ ਗਏ ਨਾ। ਮੰਮੀ ਵਾਲਾ ਪਾਲਾ, ਅਮਨ ਵਾਲਾ ਪਾਲਾ, ਆ ਮੋਟੇ ਕੇ ਵਾਲਾ ਪਾਲਾ, ਸਾਰੇ ਹੀ ਪਾਲੇ।
ਆਪਾਂ ਨੂੰ ਪਾਲਿਆ ਨਹੀਂ।
ਆਉਂਦਿਆਂ ਹੀ ਰੋ ਪਈ ਫੇਰ। ਆ ਇਹਦਾ ਹੱਬੀ, ਹੱਬੀ ਗੁਰਪਾਲੂ ਉੱਥੇ ਛੱਡ ਆਏ ਨਾ। ਗੁਰਪਾਲਾ ਕਹਿੰਦੇ ਗੁਰਪਾਲਾ ਉਹਨੂੰ।
ਮੇਰਾ ਪੁੱਤ, ਰੋਣਾ ਨਹੀਂ।
ਪਾਲੇ ਪਾਲੇ ਹੀ ਜੁੜ ਗਏ ਨਾ। ਮੰਮੀ ਵਾਲਾ ਪਾਲਾ, ਅਮਨ ਵਾਲਾ ਪਾਲਾ, ਆ ਮੋਟੇ ਕੇ ਵਾਲਾ ਪਾਲਾ, ਸਾਰੇ ਹੀ ਪਾਲੇ।
ਆਪਾਂ ਨੂੰ ਪਾਲਿਆ ਨਹੀਂ।